ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਹੀ ਬਾਈ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ, ਵਧੀਆ ਜੀ, ਵਧੀਆ।
ਨਾਮ ਤੇ ਐਡਰੈਸ?
ਨਾਮ ਇਕਬਾਲ ਸਿੰਘ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਸਹਿਣਾ ਭਦੌੜਾ ਜੀ ਨੇੜੇ।
ਮੋਬਾਈਲ ਨੰਬਰ ਬੋਲ ਦਿਓ।
ਸੱਤਰ ਇੱਕ ਸੌ ਸੱਤ ਸੈਂਤੀ ਇੱਕ ਸੌ ਜੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੜਦੇ ਨੇ, ਕਿਹੜਾ ਸੂਆ ਹੁੰਦੀ ਆ?
ਇਹ ਦੂਜੇ ਸੂਏ ਡਾਕਟਰ ਸਾਹਿਬ, ਐਰ ਸਾਹਿਬ ਵੱਛੀ ਆ, ਦੁੱਧ ਦੇ ਦੂ ਪੱਚੀ ਕਿਲੋ ਬੈੜ।
ਐਰ ਸ਼ਹਿਰ।
ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਵਾ।
ਓਕੇ ਬਾਈ, ਤੇ ਦਿਨ ਕਿੰਨੇ ਲਊ ਭਰਾ?
ਦੋ ਪੰਜ ਲਏ, ਚਾਰ ਦਿਨ ਲਏ।
ਕੱਚੀ ਕੱਚੀ ਆ ਕੱਲੀ, ਢਿੱਲ ਦੇਖੋ ਹਨਾ, ਢਿੱਲ ਬਹੁਤ ਪਈ ਆ, ਠੰਡੀ ਵਾਲੀ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਗਿੱਠ ਗਿੱਠ ਤੇ ਥਣ ਲੱਗਿਆ।
ਹਾਂਜੀ ਹਾਂਜੀ, ਥਣ ਵੀ ਬੜਾ ਚੰਗਾ ਲੱਗਾ। ਲੈ ਹੂੰ ਹਾਂ, ਥਣ ਥੂਣ ਤਾਂ ਬੜਾ ਚੰਗਾ, ਚਵਾਈ ਚੂਈ ਤਾਂ ਬੜੀ ਚੰਗੀ ਹੈ ਜੀ।
ਥਣ ਬਹੁਤ ਚੰਗਾ ਯਾਰ ਹਨਾ, ਚਵਾਈ ਚੂਈ ਬਹੁਤ ਚੰਗੀ ਨਿਕਲੂ ਕਰਮ ਵਾਲੀ ਦੀ। ਹੂੰ ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਕੱਲੀ ਕੱਚੀ ਕੱਚੀ ਆ। ਖੋਲੀ ਬਈ ਤੋਰੀ, ਪਲੀ ਵੀ ਫੁੱਲ ਆ, ਫੁੱਲ ਬਰੀਡ ਆ, ਪ੍ਰਿੰਟ ਫਰੰਟ ਬੜਾ ਚੰਗਾ, ਐਰਸ਼ਰ ਬਰੀਡ ਆ, ਮਿਲਦੀ ਬਹੁਤ ਘੱਟ ਆ ਤੇ ਮੰਗ ਕਰਮ ਵਾਲੀ ਦੀ ਫੁੱਲ ਆ ਬਈ।
ਦੂਜੇ ਸੂਏ ਆ।
ਹਾਂ, ਫੇਸ ਦੀ ਬਿਊਟੀ ਦੇਖੋ, ਨਾਸਾਂ ਨੂਸਾਂ ਗੁਲਾਬੀ, ਪ੍ਰਿੰਟ ਫਰੰਟ ਇੱਕ ਨੰਬਰ ਆ। ਬਾਕੀ ਤੋਰਾ ਚੈੱਕ ਕਰੋ, ਪਲੀ ਵੀ ਬਾਹਲੀ ਆ ਯਾਰ ਕਰਮ ਵਾਲੀ, ਕਿ ਨਹੀਂ ਬਾਈ?
ਹਾਂ, ਪਲੀ ਵੱਡੀ ਬਹੁਤ ਆ ਡਾਕਟਰ, ਪਲੀ ਪੁਲੀ ਕੱਦ ਬਹੁਤ ਆ ਉਸੇ
ਹਾਂ, ਫੁੱਲ ਕੱਦ, ਪੂਰੀ ਪਲੀ ਵੀ, ਪਿੱਛੇ ਤੋਂ ਚੌੜੀ ਚੂੜੀ ਬਾਈ। ਮੈਂ ਕਹਿੰਦਾ ਇੱਕ ਨੰਬਰ ਵੈੜ ਆ, ਕੱਚੀ ਆ ਕੱਲੀ, ਬਸ ਆਹੀ ਦੋ ਚਾਰ ਦਿਨਾਂ ਦੀ ਕੱਚੀ ਆ।
ਤੇ ਟਾਈਮ ਵੀ ਮਿਲਦਾ ਡਾਕਟਰ ਦੇ ਨਾਲ ਦੀ ਬੈੜ
ਹੂੰ ਸਹੀ ਗੱਲ ਆ।
ਲੈ ਲੈ।
ਤੋਰਾ ਚੈੱਕ ਕਰੋ, ਗਲੀ 'ਚ ਕੱਲੂ ਹੀ ਜਾਂਦੀ ਆ ਕਰਮ ਵਾਲੀ, ਕਿ ਨਹੀਂ ਬਾਈ?
ਹਾਂ, ਲੰਮੀ ਲੰਮੀ ਕੱਦ ਬਹੁਤ ਅੱਗੇ ਕਰਮ ਵਾਲੇ ਦਾ।
ਹੂੰ ਸਹੀ ਆ ਬਾਈ। ਮੁੱਲ ਕੀ ਆ ਭਰਾ ਜਾਇਜ਼?
ਮੁੱਲ ਇਹਦਾ ਫੋਨ ਤੇ ਕਰਾਂ ਜਾ ਕੇ ਵੀ ਬੰਦਾ ਡਾਕਟਰ ਵੇਚਣ ਬੂਚਣ ਨਾਲ ਲੈ ਜਾਂਦਾ ਬੰਦਾ।
ਠੀਕ ਆ ਬਾਈ।
ਦੇਖਦਾ ਠੰਡੀ ਸੀਲ ਭਾਵੇਂ ਦੋਨੇ ਪਾਸੇ, ਦੁੱਧ ਹੀ ਪੱਚੀ ਕਿਲੋ ਦੇ ਦੇਣਾ ਬੈੜ ਨੇ, ਪੱਚੀ ਵੱਧ ਭਾਵੇਂ ਦੇ ਦੇ ਡਾਕਟਰ।
ਲੈ ਬਾਈ, ਜਿੱਥੇ ਮਰਜ਼ੀ ਖੜਾ ਕੇ ਬਹਿ ਜਾ, ਠੰਡੀ ਦਾ ਫੁੱਲ ਆ ਕਰਮ ਵਾਲੀ। ਬਾਕੀ ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ।
ਤੇ ਫੇਸ ਕੁਆਲਿਟੀ ਦੇ ਦੂਜੇ ਸੂਏ ਆ ਬੱਚੀ ਦਾ ਮੂੰਹ ਮਾ ਬਹੁਤ ਸੋਹਣਾ।
ਮੁੱਲ ਬਾਈ ਦੇ ਜਮਾ ਜਾਇਜ਼ ਹੁੰਦੇ ਆ, ਪਹਿਲਾਂ ਵੀ ਮੁੱਲ ਬਾਈ ਫੋਨ ਤੇ ਹੀ ਰੱਖਦਾ ਹੁੰਦਾ, ਕਈ ਵਾਰੀ ਭਰਾ ਕਹਿੰਦਾ ਵੇਚਣ ਵਾਲੇ ਭਰਾ ਲੈ ਜਾਂਦੇ, ਕਿ ਨਹੀਂ ਬਾਈ?
ਹੂੰ ਹਾਂ, ਫਿਰ ਗਾਂ ਵੇਚਣ ਬੂਚਣ ਨਾਲ ਲੈ ਜਾਂਦਾ ਡਾਕਟਰ, ਹੋਰ ਤਾਂ ਕੀ ਹੈ।
ਹੂੰ ਥੋੜਾ ਜਿਹਾ ਬਾਈ ਕਹਿੰਦਾ ਪੜਦਾ ਰਹਿ ਜਾਂਦਾ।
ਚੰਗੀ ਵਾਲੀ ਆ ਬੱਚੀ ਨਜਾਇਜ਼, ਦੁੱਧ ਹੀ ਪੱਚੀ ਪਲੱਸ ਦੇ ਦੇਣਾ ਬਸ।
ਸਹੀ ਆ ਬਾਈ, ਦੁੱਧ ਵਾਲਾ ਪੀਸ।
ਐਰ ਸ਼ਹਿਰ ਆ ਨਾ, ਤਾਂ ਵੀ ਮਿਲਦੇ ਇਹਦੇ ਨਾਲ ਦੀ ਬੈੜ।
ਹਾਂ ਸਹੀ ਆ ਬਾਈ। ਬਾਕੀ ਪਲੀ ਵੀ ਵਾਲੀ ਆ, ਜਾਨ ਵਾਲੀ ਵਹਿੜ ਆ ਇਹ, ਹਨਾ, ਕੋਈ ਲੱਸੀ ਨਹੀਂ, ਲਾਵੀ ਨਹੀਂ।
ਜਾਨ ਵੱਡੀ ਬਹੁਤ ਆ ਡਾਕਟਰ।
ਤੇ ਚੌੜੀ ਚੂੜੀ ਦੇਖੋ ਪਿੱਛੇ ਤੋਂ ਬਾਈ, ਬਰੀਡ ਫੁੱਲ ਆ, ਕੱਚੀ ਆ, ਜਿੱਦੇ ਸੂਪੀ ਤੋਂ ਦੁੱਗਣਾ ਲੇਵਾ ਲਊਗੀ ਹੋਰ, ਕਹਿੰਦੇ ਬਾਈ?
ਹੂੰ ਹਾਂ ਹਾਂਜੀ ਹਾਂਜੀ ਡਾਕਟਰ ਸਾਹਿਬ, ਦੁਕਾਨ ਲੈ ਵਾ।
ਹੂੰ ਖਾਣੀ ਬੜਾ ਕਮਾਲ ਦਾ ਲੱਗਿਆ ਕਰਮ ਵਾਲੀ ਦੀ, ਚਵਾਈ ਬੜੀ ਚੰਗੀ ਨਿਕਲੂਗੀ।
ਹਾਂ ਲੈ ਜੈ ਯਾਰ, ਗੱਲ ਨਹੀਂ ਡਾਕਟਰ।
ਬਾਕੀ ਠੰਡੀ ਸੀਲ ਆ ਯਾਰ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਹੂੰ ਨਾ ਨਾ ਦੇਖਾ ਦੁੱਧ ਪੱਚੀ ਪੱਚੀ ਪਲੱਸ ਪਾ ਦੇਣਾ ਡਾਕਟਰ ਨੇ ਬੱਚੇ ਨੇ।
ਹੂੰ ਸਹੀ
ਵੱਡੀ ਬਹੁਤ ਆ ਤੇਰਾ, ਮੇਰੇ ਮੋਢੇ ਤੱਕ ਆਉਂਦੀ ਆ ਲੈ,
ਲੈ ਬਾਈ, ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਕੱਦ ਫੁੱਲ।
ਮੇਰੇ ਮੋਢੇ ਤੱਕ ਆਉਂਦੀ ਆ ਬਾਈ।
ਸਹੀ ਹੈ ਬਾਈ।
ਪੰਜ ਫੁੱਟ ਕੱਦ ਵੱਛੀ ਦਾ, ਲੰਮੀ ਬਹੁਤ ਆ।
ਅੱਗੇ ਦੋ ਨੰਬਰ, ਕਿਹੜੀ ਬਰੀਡ ਆ ਇਹ?
ਇਹ ਜੀ ਜਰਸੀ ਦਾ ਕ੍ਰਾਸ ਆ ਜੀ।
ਜਰਸੀ ਦਾ ਕ੍ਰਾਸ।
ਹਾਂਜੀ ਹਾਂਜੀ, ਇਹ ਦੂਜੇ ਸੂਏ ਆ ਜੀ।
ਤੇ ਕਿਹੜਾ ਸੂਆ ਭਰਾ? ਦਿਨ ਕਿੰਨੇ ਲਊ ਜੀ?
ਇਹ ਦਿਨ ਜੀ ਪੰਜ ਚਾਰ ਲੈ ਜੂਗੀ, ਦੁੱਧ ਦੇ ਦੂਗੇ ਵੀਹ ਕੇ ਪਲੱਸ।
ਓਕੇ ਬਾਈ। ਤੇ ਦੁੱਧ ਵੀ ਮੈਂ ਕਹਿੰਦਾ ਮੱਝ ਨਾਲ ਦਾ ਹੀ।
ਹਾਂ, ਮੈਂ ਯਾਰ ਕਹਦਾ ਦੂੜਾ ਤਾਂ ਠੰਡੀ ਸੀ ਲੈ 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 ਢਿੱਲ ਢੁੱਲ ਬਹੁਤ ਪਈ ਲੈ।
ਹਾਂ, ਢਿੱਲ ਦੇਖੋ, ਢਿੱਲ ਬੜੀ ਪਈ ਆ ਹਨਾ। ਲੈ ਹਲੇ ਤਾਂ ਬਈ ਮੈਂ ਕਹਿੰਦਾ ਬਣਨਾ ਵੈੜ ਨੇ, ਹਜੇ ਤਾਂ ਤਿਆਰੀ ਸ਼ੁਰੂ ਹੀ ਹੋਈ ਆ।
ਹਾਂ ਲੈ ਇੱਧਰ ਦੇਖੋ ਡਾਕਟਰ, ਠੰਡੀ ਸੀ ਲਾ, ਕੋਈ ਐ ਨੀ ਵੀ ਲੱਤ ਸੜ ਮਾਰੂਗੀ।
ਹੂੰ ਜਿਵੇਂ ਮਰਜ਼ੀ ਲੈ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੋਈ ਨਹੀਂ, ਠੰਡੀ ਸੀਲ ਬਈ, ਗਰਮੀਆਂ ਦਾ ਤੋਹਫਾ ਕਨੀ, ਗਰਮੀ ਵੀ ਨਹੀਂ ਮੰਨਦੀ।
ਲੈ ਹਾਂ ਲੈ ਲੈ ਦੁੱਧ ਦੇ ਜੀ ਵੀਹ ਕਿਲੋ ਡਾਕਟਰ ਬੱਚੀ।
ਹੂੰ,
ਹਾਂ, ਗਰਮੀ ਮੁੱਲ ਵੀ ਆਪਾਂ ਜਾਇਜ਼ ਹੀ ਰੱਖਾਂਗੇ ਡਾਕਟਰ ਦਾ।
ਮੁੱਲ ਵੀ ਜਾਇਜ਼ ਰੱਖਾਂਗੇ ਬਾਈ ਕਹਿੰਦਾ, ਗਰਮੀ ਵੀ ਨਹੀਂ ਮੰਨਦੀ, ਫੈਟ ਵੀ ਫੁੱਲ ਆਊਗੀ।
ਹਾਂ, ਵੱਡੀ ਬੁੱਢੀ ਬਹੁਤ ਆ ਡਾਕਟਰ ਵੀ ਵਿਚਾਰੀ, ਦੇਖ ਚਮਕ ਜੈ ਜੀ।
ਹਾਂ, ਚਮਕ ਬਹੁਤ ਆ ਯਾਰ ਬੈਠ ਤੇ, ਜਰਸੀ ਨਾਲ ਕ੍ਰਾਸ ਆ, ਮੰਗ ਬਹੁਤ ਹੈ ਇਹਦੀ ਵੀ, ਕਿਉਂ ਮੌਸਮ ਦੇ ਹਿਸਾਬ ਨਾਲ ਮੰਗ ਬਹੁਤ ਆ, ਮਿਲਣੀ ਬਹੁਤ ਘੱਟ ਆ।
ਹਾਂ ਹਾਂ, ਚਮਕ ਚਮਕ ਬਹੁਤ ਆ ਡਾਕਟਰ, ਦੁੱਧ ਹੀ ਵੀਹ ਪਲੱਸ ਦੇ ਦੇਣਾ ਬੱਚੀ ਨੇ ਇਹਨੇ।
ਸਹੀ ਆ ਬਾਈ, ਪਲੀ ਵੀ ਵਾਲੀ ਹੈ।
ਨਾਲੇ ਗਰਮੀ ਆ, ਮੈਂ ਵਰਗਾ ਦੁੱਧ ਹੋਊ।
ਸਹੀ ਆ ਬਾਈ। ਹੂੰ, ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਆ।
ਠੰਡੀ ਸੀਲਾ ਕਰਮ ਵਾਲੀ ਵਿਚਾਰੀ, ਐ ਨੀ ਵੀ ਲੱਤ ਸੜ ਮਾਰੂਗੀ। ਲੈ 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 ਲੈ, ਕੋਈ ਐ ਨੀ ਵੀ ਥਾਂ ਆਇਆ, ਠੰਡੀ ਸੀਲਾ, ਕੋਈ ਬਰਫ ਗਾਂਗ ਆਪਾਂ ਠੰਡੀਆਂ ਲੈ ਕੇ ਆਉਣਾ ਡਾਕਟਰ।
ਲੈ ਕਿਆ ਬਾਤ, ਸਹੀ ਆ ਬਾਈ, ਕੱਚੀ ਕੱਚੀ ਆ। ਹਾਂ, ਜਿੱਦੇ ਤਿਆਰ ਹੋ ਗਈ ਬੈਠ ਦੱਸੂਗੀ। ਕੀ ਮੁੱਲ ਆ ਭਰਾ ਜਾਇਜ਼ ਜਰਾ?
ਹੂੰ ਇਹਦਾ ਦੇਣ ਲੈਣ ਛਿਆਹਠ ਹਜ਼ਾਰ ਰੁਪਇਆ ਕਰਾਂਗੇ ਡਾਕਟਰ ਆਪਾਂ, ਬਾਹਲਾ ਨੀ ਮੁੱਲ ਕਰਦੇ ਯਾਰ।
ਛਿਆਹਠ ਹਜ਼ਾਰ ਰੁਪਿਆ ਮੁੱਲ, ਮਾਨ ਤਾਨ ਕੋਈ ਚੱਕਰ ਨਹੀਂ ਹੋ ਜਾਊਗਾ।
ਹਾਂ,
ਵੈੜ ਚੰਗੀ ਆ ਬਾਈ, ਪਲੀ ਵੀ ਆ, ਕੋਈ ਲਿੱਸੀ ਨਹੀਂ, ਲਾਮੀ ਨਹੀਂ, ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੋਹਣਾ। ਕੱਲੀ ਕੱਚੀ ਕੱਚੀ ਆ ਬਸ, ਕਿ ਨਹੀਂ ਬਾਈ?
ਦਿਨ ਤਾਂ ਲੈ ਜੂ ਪੰਜ ਚਾਰ ਡਾਕਟਰ, ਤੇ ਲੇਵੇ ਵਾਲੇ ਦਾ ਫ- ਫੱਟੇ ਲਾ ਦੇਣੇ ਨੇ।
ਹੂੰ,
ਅੱਗੇ ਵੇਚਿਆ ਬੱਚੀ ਇੱਕ ਇਹਦੇ ਨਾਲ ਦੀ, ਦੁੱਧ ਬਾਈ ਤੇਈ ਕਿਲੋ ਦੇਈ ਜਾਂਦੀ ਹੈ ਜੀ ਜਮਾ ਦਾ।
ਮੈਂ ਕਹਿੰਦਾ ਬਾਈ ਠੀਕ ਹੈ ਜੀ।
ਲੈ ਹਾਂ ਲੈ, ਹਾਂਜੀ ਹਾਂਜੀ, ਕੋਈ ਆਇਆ ਨੀ ਵੀ ਲੱਤ ਛੜ ਮਾਰ ਦੇ ਵਿਚਾਰੀ ਕਰਮ ਵਾਲੀ।
ਹੂੰ, ਢਿੱਲ ਦੇਖ ਯਾਰ, ਆਹ ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੋਹਣਾ ਕਰਮ ਵਾਲੀ। ਹੂੰ,
ਆਹ ਪਹਿਲਣ ਬੱਚੇ, ਇਹਦੇ ਤਾਂ ਲੇਖਾ ਜੋਖਾ ਡਾਕਟਰ ਦੇ।
ਪਹਿਲਾ ਸੂਆ, ਠੰਡੀ ਚੈੱਕ ਕਰ ਲਓ ਪਹਿਲਾਂ ਤਾਂ।
ਲੈ
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਭਾਵੇਂ ਦੋਨੇ ਪਾਸੇ ਬਹਿ ਜਾਓ ਡਾਕਟਰ ਸਾਹਿਬ। ਲੈ ਲੈ ਲੈ, ਐਂ ਗੱਲ ਹੀ ਨਹੀਂ ਕੋਈ ਵੀ, ਜ਼ਮਾਨਤ ਹੀ ਨਹੀਂ ਕੋਈ।
ਪੁੱਠੇ ਪਾਸੇ ਬਹਿ ਗਿਆ। ਲੈ ਬਾਈ, ਕਿਆ ਬਾਹਲੀ ਠੰਡੀ ਹੈ ਯਾਰ, ਹਨਾ?
ਦੁੱਧ ਵੀ ਇਹਨੇ ਵੀ ਵੀਹ ਪਲੱਸ ਦੇ ਦੇਣਾ ਡਾਕਟਰ ਦੁੱਧ।
ਹੂੰ, ਠੀਕ ਆ ਬਾਈ।
ਲੈ ਉਹ ਮੈਂ ਇੱਧਰਲੇ ਪਾਸੇ ਬਹਿ ਜਾ ਵਿਚਾਰੀ ਦੇ ਕਰਮ ਵਾਲੀ ਦੇ।
ਹੂੰ, ਕੱਲੀ ਕੱਚੀ ਕੱਚੀ ਆ। ਲੈ ਜਿਵੇਂ ਮਰ ਹੂੰ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕਿ ਨਹੀਂ ਬਾਈ?
ਥਾਨ ਦੇਖ, ਨਾਲੇ ਗੁਲਾਬੀ ਥਾਨ ਲੱਗਾ ਡਾਕਟਰ, ਦੇਖੋ ਜੀ। ਲੈ ਨਾ ਯਾਰ ਕੋਈ ਲੇਖ ਲੈ, ਮੈਂ ਮਰਜ਼ੀ ਕਰਮ ਵਾਲੀ ਦਾ ਲੈ।
ਹੂੰ, ਮੂਹਰੋਂ ਲੇਵਾ ਚੈੱਕ ਕਰ ਲਓ, ਕੱਲਾ ਕੱਲਾ ਥਾਣਾ ਲੈ ਕੇ ਆਵਾ ਤਾਂ ਨਾੜਾਂ ਨੂੜਾਂ ਫੁੱਲ ਚੰਗੀ।
ਲੈ ਵੱਡੀ ਬਹੁਤਾ ਮੇਰੇ ਜਿੱਡੀ ਹੈ ਡਾਕਟਰ ਵੀ, ਕੱਦ ਬਹੁਤਾ ਮੇਰੇ ਮੋਢੇ ਤੱਕ ਆਉਂਦੀ ਹੈ ਵੀ।
ਸਹੀ ਗੱਲ, ਕੱਦ ਵੀ ਚੰਗਾ ਹਨਾ।
ਅੱਛੀ ਪਹਿਲਾਂ ਬੱਚੇ ਦੇ।
ਲੈ ਬਈ, ਕੱਦ ਦਾ ਅੰਦਾਜ਼ਾ ਲਾ ਲਿਓ।
ਲੈ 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 ਲੈ,
ਬਾਕੀ ਠੰਡੀ ਵਾਲੀ ਆ ਯਾਰ ਹਨਾ, ਬਲ ਬੋਲ ਦੇਖ ਲੈ। ਹੂੰ, ਥਣ ਦੇ।
ਬਾਲ ਲੈਵਾ ਦਾ ਵਾਹ। ਲੈ ਦੁੱਧ ਦੀ ਵੀਹ ਪਲੱਸ ਦੇ ਦੇਣਾ ਇਹਨੇ ਬੱਚੀ ਨੇ।
ਹੂੰ, ਬਣੂ ਬਹੁਤ ਯਾਰ ਜੱਦੇ ਪੂਰਾ। ਹੂੰ, ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ ਜਿੱਦੇ ਤਿਆਰ।
ਹਾਂ, ਇੱਕ ਹਫ਼ਤਾ ਲੱਗੂ ਬਾਈ, ਜਿਹਨੇ ਲੈ ਕੇ ਆਣੀ ਉਹ ਜਿਹਾ ਭਾਅ ਵੀ ਹੋਇਆ ਜਾਇਜ਼ ਹੀ ਦੇਵਾਂਗੇ।
ਸਹੀ ਆ। ਹੂੰ,
ਉਹ ਤਾਂ ਪਝੱਤਰ ਹਜ਼ਾਰ ਦੀ ਬੱਚੀ ਹੈ ਜੇ ਤਿਆਰ ਕਰਕੇ ਵੇਚਣੀ ਆ, ਤਾਂ ਉਹਨਾਂ ਆਪਾਂ ਪੰਜ ਸੱਤ ਹਜ਼ਾਰ ਰੁਪਇਆ ਛੱਡ ਕੇ ਦੇਵਾਂਗੇ ਬੱਚੀ।
ਠੀਕ ਆ, ਠੀਕ ਆ ਬਾਈ। ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਹੀ ਰੱਖਾਂਗੇ, ਠੀਕ ਆ ਕਿ ਨਹੀਂ? ਜਿੱਦੇ ਤਿਆਰ ਹੋ ਗਈ ਬਾਈ ਕਹਿੰਦਾ ਪਝੱਤਰ ਹਜ਼ਾਰ ਦੀ ਵਹਿੜ ਆ। ਹੁਣ ਬਾਈ ਕਹਿੰਦਾ ਕੱਚੀ ਆ, ਉਸ ਹਿਸਾਬ ਨਾਲ ਰੇਟ ਕੋਈ ਨਹੀਂ ਖਿੱਚ ਕੇ ਜੇ ਬਾਈ ਕਹਿੰਦਾ ਰੇਟ ਜਾਇਜ਼ ਹੀ ਕਰ ਲਾਂਗੇ। ਤੋਰਾ ਚੈੱਕ ਕਰੋ ਬਾਈ।
ਘੋੜੀ ਯਾਰ ਗਿਆ ਬਸ ਯਾਰ।
ਹਾਂ, ਤੋਰਾ ਕਮਾਲ, ਕੱਦ ਇੱਕ ਨੰਬਰ, ਬਰੀਡ ਇੱਕ ਨੰਬਰ, ਚਮਕ ਫੁੱਲ।
ਲੈ ਜੀ ਮੈਂ ਬਹਿ ਕਰਮ ਵਾਲੀ ਦਾ। ਲੈ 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 ਡਾਕਟਰ, ਲੈ ਬਹਿ ਜਾ ਵਿਚਾਰੇ, ਲੈ ਲੈ ਲੈ
ਲੈ ਠੰਡੀ ਵਾਲੀ ਆ ਯਾਰ, ਗਲੀ ਦੇ ਵਿਚਾਲੇ ਖਿਡਾਰੀ ਰੱਸਾ ਸੜਦਾ ਧੌਣ ਤੇ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਵਾਲੀ ਆ ਯਾਰ।
ਜਿਵੇਂ ਮੈਂ ਹਾਂ ਲੈ ਲੈ ਹੋਰ ਦੱਸੋ
ਕਿਆ ਬਾਤ ਆ ਬਾਈ। ਲੈ ਹੂੰ, ਸਹੀ ਆ ਬਾਈ।
ਇਦੋਂ ਦਾ ਕੀ ਹੈ ਉੱਪਰ ਦੀ ਡਾਕਟਰ, ਬੜੀ ਠੰਡੀ ਹੈ, ਕੂਨੀ ਬੱਚੀ ਹੈ ਨਾ, ਇਹੀ ਕਿਤੇ ਮਿਲਦੀ ਹੈ। ਲੈ ਲੇਖਾ ਜੋਖੇ ਨਹੀਂ ਬੱਚੀ ਦਾ ਕੋਈ ਜਾ।
ਹੂੰ, ਸਹੀ ਜਾਂ ਮੁੱਲ ਕੀ ਆ ਜਾਇਜ਼ ਆ ਫਿਰ?
ਇਹਦਾ ਵੀ ਛਿਆਹਠ ਹਜ਼ਾਰ ਦੀ ਦੇ ਦਾਂਗੇ ਡਾਕਟਰ ਯਾਰ।
ਛਿਆਹਠ ਹਜ਼ਾਰ ਦੇ ਬੈੜ ਬਾਈ ਕਹਿੰਦਾ ਦੇ ਦਿਆਂਗੇ।
ਹਾਂ ਲੈ ਬੈਠ ਕਰਮ ਵਾਲੇ ਨੇ, ਲੈ ਤੇ ਕਿਹੜਾ ਖੜਦੀ ਹੈ।
ਲੈ ਨਹੀਂ ਖੜਦੀ ਬਾਈ।
ਲੈ ਲੈ ਜਿਹੜੀ ਖੜਿਆ ਛੱਡ ਕੇ ਖੜਾ ਲਾ ਭਾਵੇਂ।
ਲੈ ਕਿਆ ਬਾਤ ਆ। ਸਹੀ ਆ ਬਾਈ, ਜਮਾ ਜਾਇਜ਼ ਮੁੱਲ ਆ, ਛਿਆਹਠ ਹਜ਼ਾਰ ਰੁਪਇਆ ਮਾਨ ਤਾਨ ਕੋਈ ਚੱਕਰ ਨਹੀਂ, ਹੋ ਹੂੰ ਬਾਹਲੀ ਠੰਡੀ ਆ ਬਾਈ, ਬਾਹਲੀ ਠੰਡੀ।
ਲੈ। ਆਪਾਂ ਵਾਲਾ ਮੁੱਲ ਨਹੀਂ ਕਰਦੇ ਵਿੱਚ ਕਰਮ ਵਾਲੀ ਲੈ, ਬੜੀ ਕੂਨੀ ਵਾਲੀ ਡਾਕਟਰ ਲੈ ਯਾਰ। ਤਾਂ ਵਿਚਾਲੇ ਖੜੇ ਨਹੀਂ ਭੱਜ ਜਾਂਦਾ ਪਸ਼ੂ ਵਾਲਾ ਲੈ।
ਨਹੀਂ ਹਾਂ, ਡਰ ਜਾਂਦਾ ਹਨਾ।
ਲੈ ਭਾਵੇਂ ਖੱਬੇ ਪਾਸੇ ਵਜਾ ਲੈ।
ਹੂੰ ਸਹੀ ਗੱਲ ਆ, ਬਾਹਲੀ ਠੰਡੀ ਆ ਯਾਰ।
ਹਾਂ, ਬਾਹਲੀ ਠੰਡੀ ਆ ਡਾਕਟਰ।
ਬਾਕੀ ਮੁੱਲ ਵੀ ਬਾਈ ਜਾਇਜ਼ ਆ, ਮਾਨ ਤਾਨ ਕੋਈ ਚੱਕਰ ਨਹੀਂ, ਹੋ ਜਾਊਗਾ।
ਮੁੱਲ ਹੀ ਆਪਾਂ ਛਿਆਹਠ ਹਜ਼ਾਰ ਦੀ ਦੇਣ ਲੈਣੀ ਆ ਡਾਕਟਰ ਬਸ ਦਾ।
ਦੁੱਧ ਵਾਲਾ ਪੀਸ ਆ, ਦੁੱਧ ਵੀ ਜਮਾ ਮੱਝ ਨਾਲ ਦਾ ਹੋ, ਫੈਂਟ ਫੁੱਲ।
ਇੱਕ ਪਾਸੇ ਇੱਕ ਡੇਢ ਲੱਖ ਮੈਂ ਤੇ ਲਾ ਲਾ ਬਈ, ਇੱਕ ਪਾਸੇ ਇਹਦੇ ਤੇ ਲਾ ਲਾ ਡਾਕਟਰ।
ਸਹੀ ਗੱਲ ਆ ਬਾਈ, ਗਰਮੀ ਗੁਰਮੀ ਵੀ ਨਹੀਂ ਮੰਨਦੀ ਕਰਮ ਵਾਲੀ, ਤੋਹਫਾ ਹੀ ਆ ਗਰਮੀਆਂ ਦਾ ਤਾਂ।
ਦੋ ਤਿੰਨੇ ਪਸ਼ੂ ਤੋਹਫੇ ਹੀ ਆ ਕਰਮ ਵਾਲੇ ਡਾਕਟਰ ਯਾਰ।
ਹਾਂ, ਤੇ ਨਗ ਸੀ ਭਰਾ ਕੋਲੇ ਤਿੰਨ ਤਿੰਨ ਹੀ ਦਿਖਾਤੇ, ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।